ਇਸ ਸਮੇਂ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਗਿਆ। ਦੱਸ ਦਈਏ, ਨਸ਼ੇ ਦੀ ਹਾਲਤ ਦੇ ਵਿੱਚ ਇੱਕ ਲੜਕੀ ਜਿਹੜੀ ਹੈ ਉਹ ਮਲਿਕਪੁਰ ਸਕੂਲ ਦੇ ਨੇੜਿਓਂ ਉਸ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਪਾਇਆ ਗਿਆ ਤੇ ਜਦੋਂ ਸਕੂਲ ਦੇ ਨੇੜੇ ਪਹੁੰਚੇ, ਲੋਕਾਂ ਵੱਲੋਂ ਇਕੱਠ ਕੀਤਾ ਗਿਆ ਤਾਂ ਦੇਖਿਆ ਗਿਆ ਲੜਕੀ ਜਿਹੜੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਝੂਲਦੀ ਹੋਈ ਸਕੂਲ ਦੇ ਨੇੜੇ ਹੀ ਪਈ ਹੋਈ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਲੜਕੀ ਜਿਹੜੀ ਹੈ ਸੁੱਧ-ਬੁੱਧ ਗਵਾ ਕੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਪਈ ਹੋਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਜੇਕਰ ਅਸੀਂ ਗੱਲ ਕਰੀਏ ਪੰਜਾਬ ਸਰਕਾਰ ਦੀ ਤਾਂ ਸਰਕਾਰ ਵੱਲੋਂ ਲਗਾਤਾਰ ਦਾਅਵਾ ਕੀਤਾ ਜਾਂਦਾ ਹੈ ਕਿ ਮੌਜੂਦਾ ਸਰਕਾਰ ਜਿਹੜੀ ਹੈ ਨਸ਼ਿਆਂ ਦੇ ਉੱਤੇ ਠੱਲ ਪਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਨਸ਼ਿਆਂ ਦੇ ਉੱਤੇ ਠੱਲ ਪਾਈ ਜਾ ਰਹੀ ਹੈ। ਨੌਜਵਾਨਾਂ ਦੇ ਨਾਲ ਨਾਲ ਲੜਕੀਆਂ ਵੀ ਜਿਹੜੀਆਂ ਨੇ, ਬੀਤੇ ਦਿਨ ਵੀ ਕਈ ਜ਼ਿਆਦਾ ਅਜਿਹੇ ਮਾਮਲੇ ਜਿਹੜੇ ਨੇ ਸਾਹਮਣੇ ਆ ਰਹੇ ਨੇ। ਤਾਂ ਅੱਜ ਇੱਕ ਹੋਰ ਮਾਮਲਾ ਜਿਹੜਾ ਹੈ ਉਹ ਸਾਹਮਣੇ ਆਇਆ, ਜਿੱਥੇ ਇੱਕ ਲੜਕੀ ਵੱਲੋਂ ਨਸ਼ਾ ਕਰਕੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਲੜਕੀ ਜਿਹੜੀ ਹੈ ਉਹ ਪਈ ਹੋਈ ਹੈ ਤੇ ਜਿਸ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਜਿਹੜਾ ਹੈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਜਦੋਂ ਮੌਜੂਦਾ ਲੋਕਾਂ ਦੇ ਕੋਲੋਂ ਇਸ ਦੇ ਬਾਰੇ ਪੁੱਛਗਿੱਛ ਕੀਤੀ ਗਈ ਸਾਡੇ ਪੱਤਰਕਾਰ ਵੱਲੋਂ, ਤਾਂ ਲੋਕਾਂ ਨੇ ਵੀ ਇਹੀ ਕਿਹਾ ਤੇ ਨਾਲ ਦੇ ਨਾਲ ਹੀ ਮੌਜੂਦਾ ਸਰਕਾਰ ਦੇ ਉੱਤੇ ਤੰਜ ਕੱਸਦੇ ਹੋਏ ਲੋਕ ਨਜ਼ਰ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਲੜਕੀ ਜਿਹੜੀ ਹੈ ਨਸ਼ੇ ਦੇ ਹਾਲਤ ਦੇ ਵਿੱਚ ਹੋ ਸਕਦੀ ਹੈ, ਬਾਕੀ ਦੀ ਕਾਰਵਾਈ ਜਿਹੜੀ ਹੈ, ਪੁਸ਼ਟੀ ਇਸ ਗੱਲ ਦੀ ਉਹ ਮੈਡੀਕਲ ਤੋਂ ਬਾਅਦ ਹੀ ਹੋਵੇਗੀ, ਕਿਉਂਕਿ ਲੜਕੀ ਨੂੰ ਮੈਡੀਕਲ ਦੇ ਲਈ ਜਿਹੜਾ ਸਿਵਲ ਹਸਪਤਾਲ ਲਿਜਾਂਦਾ ਗਿਆ ਹੈ ਤੇ ਹੁਣ ਮੈਡੀਕਲ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਲੜਕੀ ਨੇ ਮੈਡੀਕਲ ਨਸ਼ਾ ਕੀਤਾ ਹੋਇਆ ਜਾਂ ਫਿਰ ਵਜ੍ਹਾ ਕੋਈ ਹੋਰ ਹੈ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਲਗਾਤਾਰ ਤੁਹਾਨੂੰ 7Sea News ਦਿਖਾ ਰਿਹਾ ਹੈ ਕਿਸ ਤਰ੍ਹਾਂ ਨਾਲ ਲੜਕੀ ਜਿਹੜੀ ਹੈ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਈ ਹੋਈ ਹੈ। ਤਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ, ਜਦੋਂ ਮੌਜੂਦਾ ਲੋਕਾਂ ਦੇ ਕੋਲੋਂ ਇਸ ਦੇ ਬਾਰੇ ਇਨਫੋਰਮੇਸ਼ਨ ਜਿਹੜੀ ਗੈਦਰ ਕੀਤੀ ਗਈ, ਪੁੱਛਗਿੱਛ ਕੀਤੀ ਗਈ, ਤਾਂ ਉਹਨਾਂ ਨੇ ਕਿਸ ਤਰ੍ਹਾਂ ਨਾਲ ਇਸ ਲੜਕੀ ਦੀ ਹਾਲਤ ਜਿਹੜੀ ਹੈ ਉਹ ਬਿਆਨ ਕੀਤੀ ਹੈ। ਆਓ ਦੇਖਦੇ ਹਾਂ ਖਾਸ ਖਬਰ।
ਕੀ ਨਾਂ ਜੀ ਆਪਣਾ?
ਦਲਜੀਤ ਸਿੰਘ।
ਮਲਕਪੁਰ ਦੇ ਰਹਿਣ ਵਾਲੇ ਹੋ ਤੁਸੀਂ?
ਮਲਕਪੁਰ ਦਾ ਰਹਿਣ ਵਾਲਾ।
ਕੀ ਵੇਖਿਆ ਇੱਥੇ ਜਿਹੜੀ ਇੱਕ ਲੜਕੀ?
ਮੈਂ ਦੇਖਿਆ ਕਿ ਲੜਕੀ ਇੱਥੇ ਮਤਲਬ ਕਿ ਆਈ ਹੈ, ਇੱਧਰੋਂ ਥੋੜ੍ਹੀ ਝੂਲਦੀ ਆਈ ਹੈ, ਨਾਲ ਹੀ ਕਿੱਥੇ ਡਿੱਗ ਪਈ ਹੈ ਤੇ ਮਤਲਬ ਕਿ ਦੁਨੀਆ ਇਕੱਠੀ ਹੋ ਗਈ ਹੈ। ਮੈਂ ਆਪਣੇ ਭਰਾ ਨੂੰ ਦਿਖਾਉਣ ਜਾ ਰਿਹਾ ਸੀ ਡਾਕਟਰ ਨੂੰ ਤੇ ਮੈਂ ਨਿਕਲ ਗਿਆ ਸੀ ਤੇ ਬਾਕੀ ਮੈਂ ਨਹੀਂ ਤੇ ਹੋਰ ਕੋਈ ਕੁਛ ਨਹੀਂ, ਮੈਂ ਇੱਥੇ ਰੁਕਿਆ ਨਹੀਂ ਆ ਜੇ ਮੈਂ ਕੁੜੀ ਡਿੱਗਦੀ ਦਿਖੀ ਹੈ।
ਕੀ ਲੱਗਦਾ, ਕੋਈ ਨਸ਼ਾ ਕੀਤਾ ਹੋਇਆ ਸੀ?
ਨਹੀਂ, ਜੇ ਧੱਕੇ ਧੁੱਕੇ ਲੱਗ ਰਹੇ, ਨਸ਼ਾ ਕੀਤਾ ਹੋਏਗਾ, ਹੋਰ ਕੀ ਕੀਤਾ ਹੋਏਗਾ?
ਕਹਿੰਦੇ ਪੁਲਿਸ ਵੀ ਲੈ ਗਈ ਉਹਨੂੰ ਚੱਕ ਕੇ ਮੈਡੀਕਲ ਕਰਾਉਣ ਵਾਸਤੇ। ਤੇ ਕੀ ਮਤਲਬ ਪੰਜਾਬ ਸਰਕਾਰ ਕਹਿੰਦੀ ਹੈ ਨਸ਼ਾ ਖਤਮ ਕਰਤਾ ਆਪਣੇ ਪੰਜਾਬ ਦੇ ਵਿੱਚ, ਕੀ ਲੱਗਦਾ ਨਸ਼ਾ ਖਤਮ ਹੋ ਗਿਆ ਲੜਕੀਆਂ ਵੀ?
ਦੇਖੋ ਹੁਣ ਵੈਰੀਫਾਈ, ਪਤਾ ਕੀ, ਵੈਰੀਫਾਈ ਹੁੰਦਾ ਹੈ ਤੇ ਹੁਣ ਜ਼ਿਲ੍ਹਾ ਟੈਸਟ ਹੋਏਗਾ, ਫਿਰ ਹੀ ਪਤਾ ਚੱਲੇਗਾ। I can't ਮਤਲਬ ਕਿ ਸੇ ਇਨ this point.
ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਾਘਵ ਮਲਕਪੁਰੀਆ।
ਇੱਥੇ ਜਿਹੜਾ ਮਲਕਪੁਰ ਸਰਕਾਰੀ ਸਕੂਲ ਹੈਗਾ, ਇਹਦੇ ਬਾਹਰ ਇੱਕ ਲੜਕੀ ਸੀਗੀ, ਜਿਸ ਤਰ੍ਹਾਂ ਲੱਗ ਰਿਹਾ ਕਿ ਨਸ਼ੇ ਦੀ ਹਾਲਤ 'ਚ ਹੀ ਹੈਗਾ ਸੀਗਾ, ਤੁਸੀਂ ਦੇਖਿਆ ਹੋਣਾ।
ਐਕਚੁਅਲੀ ਸਰ, ਸਰਕਾਰੀ ਸਕੂਲ ਤੇ ਹੈਗਾ ਇੱਥੇ, ਸਰਕਾਰੀ ਸਕੂਲ ਦੀ ਨਹੀਂ ਲੜਕੀ, ਕਿਸੇ ਬਾਹਰ ਦੀ ਸੀ, ਵਾਰਡ ਨੰਬਰ 47 'ਚ ਪੈਂਦਾ। ਤੇ ਲੜਕੀ ਜਦੋਂ ਮੈਂ ਬੱਚੇ ਲੈ ਕੇ ਸਕੂਲੋਂ ਆ ਰਹੇ, ਮੈਂ ਦੇਖਿਆ ਕਿ ਅਚਾਨਕ ਇੱਦਾਂ ਹੀ ਹਿਲਦੇ ਝੁਲਦੇ ਆ ਕੇ ਤੇ ਉਹ ਸਾਈਡ ਤੇ ਨਾ ਇੱਕ ਥੜੀ ਦੇ ਅੱਗੇ ਆ ਕੇ ਨਾ ਡਿੱਗ ਗਈ ਕਿਤੇ।
ਉਹ ਤੇ ਸਾਈਡ ਤੇ ਡਿੱਗ ਗਈ। ਜਦੋਂ ਡਿੱਗਣ ਦੇ ਬਾਵਜੂਦ ਉਹਦੇ ਕੀ ਕੀਤਾ ਲੋਕਾਂ ਨੇ, ਜਦੋਂ ਸਾਰੇ ਇਕੱਠੇ ਹੋਏ, ਆਪਾਂ ਵੀ ਸਾਰੇ ਉੱਥੇ ਜਾ ਕੇ ਦੇਖਿਆ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਪੇ ਕੋਈ ਸੁੱਝ ਬੁੱਝ ਨਹੀਂ। ਹਾਲੇ ਤੱਕ ਇਹ ਨਹੀਂ ਕਨਫਰਮ ਹੈਗਾ ਕਿੱਥੋਂ ਦੀ ਹੈ ਕੋਈ, ਕਿੱਥੋਂ ਦੀ ਨਹੀਂ, ਪਰ ਇੰਨਾ ਸਾਨੂੰ ਕਨਫਰਮ ਹੈਗਾ ਕਿ ਇਹ ਸਾਡੇ ਮਲਿਕਪੁਰ ਏਰੀਏ ਦੀ ਨਹੀਂ ਹੈਗੀ ਉਹ।
ਕਿੰਨੀ ਕੁ ਉਮਰ ਦੀ ਸੀਗੀ ਲੜਕੀ?
ਇਹ ਸਰ, ਇਹ ਆਪਾਂ ਐਜ਼ ਏ ਗੈਸ ਕਰ ਸਕਦੇ ਹਾਂ 25, 24, 25 ਜਾਂ ਕਿੰਨੀ ਕੁ ਲੱਗਦੀ ਤੁਹਾਨੂੰ?
20 ਦੇ ਵਿੱਚ ਖਿੱਚ ਕੇ।
18 ਤੋਂ 20 ਸਾਲ ਦੇ ਵਿੱਚ ਵਿੱਚ।
ਕਹਿੰਦੇ ਸਰਕਾਰ ਨੇ ਤੇ ਨਸ਼ੇ ਤੇ ਪੂਰੀ ਤਰ੍ਹਾਂ ਠੱਲ ਪਾਈ ਹੈ, ਸਰਕਾਰ ਕਹਿੰਦੀ ਹੈ, ਤੇ ਫਿਰ ਉਸ ਦੇ ਬਾਵਜੂਦ
ਮੈਂ ਕਿਹਾ ਸਰ, ਪੂਰੀ ਪੂਰੀ ਜ਼ੋਰਾਂ ਨਾਲ ਠੱਲ ਪਾਈ ਹੋਈ ਹੈ, ਨਸ਼ਾ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਾ। ਤੁਸੀਂ ਦੇਖ ਸਕਦੇ ਹੋ ਉਹਦੇ ਲਾਗੇ ਕੁੜੀ ਦੇ ਕੋਲ ਇੱਕ ਲਿਫਾਫਾ ਸੀ, ਉਹਦੇ 'ਚ ਹੁਣ ਪਤਾ ਨਹੀਂ ਸਾਨੂੰ ਕੀ ਕੀ ਨਿਕਲਿਆ ਜਾਂ ਕੀ ਨਹੀਂ, ਕੀ ਪੁਲਿਸ ਨੂੰ ਬਰਾਮਦ ਹੋਇਆ ਉਹਦੇ ਕੋਲ ਜਾਂ ਕਿਹੜਾ ਨਸ਼ਾ ਹੋਇਆ ਜਾਂ ਕੋਈ ਡਰਿੰਕ ਕੀਤੀ ਸੀ ਜਾਂ ਫਿਰ ਕੋਈ ਮੈਡੀਕਲ ਨਸ਼ਾ ਕੀਤਾ ਹੋਇਆ ਸੀ। ਇਹ ਚੀਜ਼ ਤੇ ਹੁਣ ਪੁਲਿਸ ਹੀ ਵੈਰੀਫਾਈ ਕਰਕੇ, ਮੈਡੀਕਲ ਕਰਵਾ ਕੇ ਤੇ ਕਨਫਰਮ ਕਰੇਗੀ। ਤੇ ਜਿਹੜਾ ਨਸ਼ਿਆਂ ਦੀ ਠੱਲ ਪਾਉਣ ਵਾਲੀ ਗੱਲ ਕਰ ਰਹੇ ਹੋ ਤੁਸੀਂ ਕਰ ਰਹੇ ਹੋ, ਤੇ ਉਹ ਤੇ ਤੁਹਾਨੂੰ ਪਤਾ ਹੀ ਹੈ ਆਏ ਦਿਨ ਰੋਜ਼ ਕਿੰਨੀਆਂ ਮੌਤਾਂ ਹੋ ਰਹੀਆਂ ਨਸ਼ੇ ਤੋਂ, ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਕਿੰਨੀਆਂ ਮੌਤਾਂ ਹੋਰ ਜ਼ਿਆਦਾ ਹੋ ਰਹੀਆਂ, ਜ਼ਿਆਦਾ ਤੋਂ ਜ਼ਿਆਦਾ ਜਿਹੜਾ ਨਸ਼ਾ ਉਹ ਕਿੰਨਾ ਆਮ ਸ਼ਰੇਆਮ ਵਿਕ ਰਿਹਾ ਤੇ ਕਿੰਨਾ ਨੁਕਸਾਨ ਭਾਰੀ ਹੈ ਜਿਹੜਾ ਪੰਜਾਬ ਦਾ। ਇਹ ਨਸ਼ੇ 'ਚ ਜਿਹੜੀ ਜਵਾਨੀ ਹੈ ਸਾਰੀ ਇਹ ਖਤਮ ਹੋ ਰਹੀ ਹੈ, ਤੇ ਜਿਹੜੀ ਠੱਲ ਪਾਉਣ ਦੀ ਗੱਲ ਹੈਗੀ ਆ ਉਹ ਤੇ ਜ਼ੀਰੋ ਹੈਗੀ ਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਜਿੱਦਾਂ ਦੇ?
ਅੱਜ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗੇ ਕਿ ਆਉਣ ਵਾਲਾ ਜਿਹੜਾ ਫਿਊਚਰ ਆ ਸਾਡੇ ਬੱਚਿਆਂ ਦਾ ਜਿਹੜਾ, ਉਹਨੂੰ ਸਿਕਿਉਰ ਕੀਤਾ ਜਾਏ। ਹੁਣ ਘਰ ਦੇ ਅੰਦਰ ਤੇ ਅਸੀਂ ਬੰਦ ਕਰਕੇ ਰੱਖ ਨਹੀਂ ਸਕਦੇ ਆਪਣੇ ਆਪ ਨੂੰ ਜਾਂ ਖੁਦ ਨੂੰ, ਬੱਚਿਆਂ ਨੂੰ, ਤੇ ਜਿਹੜਾ ਇਹ ਨਸ਼ਾ ਜਿੱਥੋਂ ਵੀ ਆਉਂਦਾ ਹੈ, ਇਹਦੇ ਤੇ ਚੰਗੇ ਤਰੀਕੇ ਨਾਲ ਠੱਲ ਪਾਈ ਜਾਏ। ਧੰਨਵਾਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।